ਸ਼ੁਰੂਆਤ ਕਰਾਂਗੇ ਉਹਨਾਂ ਤੋਂ ਜਿਹੜੇ ਬੜੇ ਫੇਮਸ ਹੋਏ, ਦਿਲਜੀਤ ਦੋਸਾਂਝ ਦੇ ਨਾਲ ਗਾਣਾ ਬੜਾ ਚੱਲਦਾ ਹੈ, ਲਾ ਛੱਡੀ ਦਾ ਗਾ ਛੱਡੀ ਦਾ, ਤੇ ਦਿਲਜੀਤ ਉਹਨਾਂ ਦੇ ਜਵਾਕਾਂ ਨੂੰ ਮੈਲਬਨ ਤੋਂ ਬ੍ਰਿਸਬਨ ਲਿਆ ਛੱਡੀ ਦਾ। ਕੀ ਕਹੋਗੇ ਤੁਸੀਂ?
ਜਿਹੜੀ ਤੜਕੇ ਉੱਠ ਕੇ ਕੀਤੀ ਜਾਏ, ਉਹਦੇ ਵਰਗੀ ਕੋਈ ਸੈਰ ਨਹੀਂ।
ਤੁਸੀਂ ਗਲਤ ਬੋਲੇ, ਹੁਣ ਦੁਬਾਰਾ ਬੋਲੋ। ਸੈਰ ਨੂੰ ਕੱਟ ਦਿਓ, ਮੈਂ ਬੋਲੂੰਗੀ। ਜਿਹੜੀ ਤੜਕੇ ਉੱਠ ਕੇ ਕੀਤੀ ਜਾਵੇ, ਚੈਟ ਨਹੀਂ ਕੋਈ।
ਉਹਦੇ ਵਰਗੀ ਜੇਠ ਹਾੜ ਦੀਆਂ ਧੁੱਪਾਂ ਵਰਗੀ ਮਿੱਤਰੋ ਕੋਈ ਦੁਪਹਿਰ ਨਹੀਂ।
ਨਾ ਨਾ, ਮੰਮੀ ਡੈਡੀ ਨਾਲ ਰੋਟੀ ਪਿੱਛੇ ਕੀਤੀ ਜਾਵੇ ਫਾਈਟ ਨਹੀਂ ਕੋਈ। ਸਹੀ ਹੈ ਨਾ? ਵੀ ਜਦੋਂ ਤੁਸੀਂ ਭੰਗੜਾ ਸਿੱਖਦੇ ਹੋ, ਮਨ ਦੇ ਵਿੱਚ ਕੀ ਸੋਚਦੇ ਹੋ?
ਅ, ਮੈਂ ਤਾਂ ਬਸ ਖੁਸ਼ੀ ਖੁਸ਼ ਹੀ ਹੁੰਨਾ ਗਾ ਕਿਉਂਕਿ ਮੈਂ ਭੰਗੜਾ ਪਾ ਰਿਹਾ ਗਾ ਅਤੇ ਮੈਨੂੰ ਭੰਗੜਾ ਪਾ ਕੇ ਖੁਸ਼ੀ ਮਿਲਦੀ।
ਪਹਿਲਾਂ ਇਹ ਦੱਸੋ ਕਿੱਦਾਂ ਦੀ ਫੀਲਿੰਗ ਆਉਂਦੀ ਜਦੋਂ ਸਿਖਾਉਂਦੇ ਹੁੰਦੇ?
ਦੇਖੋ ਜੀ, ਸਾਨੂੰ ਤਾਂ ਇਹ ਹੁੰਦਾ ਕਿ ਫੀਲਿੰਗ ਤਾਂ ਬਹੁਤ ਘੈਂਟ ਹੈ, ਪਰ ਸਾਨੂੰ ਇਹ ਕਿ ਜਿੰਨਾ ਅਸੀਂ ਆਪਣਾ ਕਰ ਸਕੀਏ ਇਹਨਾਂ ਵਾਸਤੇ ਤਾਂ ਉਨਾ ਹੀ ਸਾਡੇ ਲਈ ਘੱਟ ਹੈ।
ਨਹੀਂ, ਤੁਸੀਂ ਘੱਟ ਕ- ਕੀਤਾ ਵਾ।
ਇਹ ਜਸਟ ਇੱਕ
ਬਰਗਰ ਤੁਸੀਂ ਨਹੀਂ ਲੈ ਕੇ ਆਏ, ਸਮੋਸਾ ਤੁਸੀਂ ਨਹੀਂ ਲੈ ਕੇ ਆਏ ਵਿਚਾਰੇ।
ਨਹੀਂ, ਫਿਰ ਉਹ ਗੱਲ ਹੋ ਗਈ ਨਾ ਕਿ ਇੱਕ ਪਾਸੇ ਭੰਗੜਾ, ਇੱਕ ਪਾਸੇ ਬਰਗਰ, ਫਿਰ ਉਹ ਤਾਲਮੇਲ ਨਹੀਂ ਬਣਦਾ ਨਾ, ਗਲਤ ਮੈਸੇਜ ਆਉਂਦਾ ਆਡੀਅੰਸ ਨੂੰ। ਰੂਟਸ ਹੀ ਲੈ ਕੇ ਆਉਣੇ ਆ, ਚਾਹੇ ਜੋ ਮਰਜ਼ੀ ਹੋ ਜਾਏ, ਭਾਵੇਂ ਖਾਣਾ ਬੱਚੇ ਗੁੱਸੇ ਹੋ ਜਾਣ, ਬਟ ਆਪਾਂ ਇਹਨਾਂ ਨੂੰ ਇੱਕ ਮੋਟੀਵੇਟ ਕਰਨਾ, ਇੱਕ ਲਾਈਫ ਲੈਸਨ ਦੇਣਾ ਹੈ ਕਿ ਇਹ ਤੁਹਾਡੀ ਮੇਨ ਖੁਰਾਕ ਹੈ, ਇਹ ਤੁਹਾਡੀ ਮੇਨ ਚੀਜ਼ ਆ।
ਕਿੱਥੇ ਮਾਰਿਆ ਮੰਮਾ ਨੇ? ਇੱਥੇ ਮਾਰਿਆ? ਕਿੰਨੀ ਜ਼ੋਰ ਨਾਲ ਮਾਰਿਆ ਮੰਮਾ ਨੇ। ਐਕਟ ਕਰਦੀ ਹੈ? ਤੈਨੂੰ ਕਿਵੇਂ ਪਤਾ ਉਹ ਐਕਟ ਕਰਦੀ ਹੈ?
ਦੀਦੀ ਹੈ।
ਸ਼ੀ ਸਮਾਈਲ, ਉਹਦੀ ਦੇਖੋ ਹਾਸਾ ਨਿਕਲਿਆ ਪਹਿਲਾਂ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਇਹ ਹੁੰਦੀ ਹੈ ਅਸਲ ਪੰਜਾਬੀਅਤ ਵੀ ਜਦੋਂ ਵੀ ਬੈਠੋ, ਚਾਹੇ ਡਾਈਨਿੰਗ ਦੀ ਕੁਰਸੀ ਤੇ, ਮੇਰੇ ਮਾਤਾ ਜੀ ਨੇ ਉਹ ਵੀ ਉਹਨਾਂ ਨੇ ਅੱਗੇ ਨੂੰ ਕਰਕੇ ਟੇਬਲ you know ਫਿਰ ਉਹਨਾਂ ਨੇ ਰੋਟੀ ਖਾਣੀ, ਕਿਉਂਕਿ ਕਹਿੰਦੇ ਰੋਟੀ ਪਤਾ ਹੀ ਨਹੀਂ ਲੱਗਦਾ ਵੀ ਖਾਧੀ ਹੈ ਕਿ ਨਹੀਂ, ਲੱਤਾਂ ਲਮਕਦੀਆਂ ਚ ਸਵਾਦ ਨਹੀਂ ਆਉਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਸਾਰੇ ਸਤਿ ਸ਼੍ਰੀ ਅਕਾਲ ਬੁਲਾ ਦਿਓ। ਰੈਡੀ? ਜਿਹੜਾ ਉੱਚੀ ਬੋਲੂ, ਹੰਗਰੀ ਜੈਕ ਦਾ ਆਰਡਰ ਦਿੱਤਾ ਹੋਇਆ ਵਾ। ਤੁਸੀਂ ਆਪਣੇ ਪੇਰੈਂਟਸ ਨਾਲ ਜਾਣਾ, ਗੱਡੀ ਡਰਾਈਵ ਥਰੂ ਲੈ ਕੇ ਪੇ ਕਰਕੇ ਨਿਕਲ ਜਾਣਾ। ਪਹਿਲਾਂ ਤਾਂ ਸ਼ੁਰੂਆਤ ਪੰਜਾਬ ਦੀ ਧਰਤੀ ਤੋਂ ਮੈਂ ਹਮੇਸ਼ਾ ਕਰਦੀ ਹਾਂ ਕਿ ਪੰਜਾਬ ਦੀ ਧਰਤੀ ਤੋਂ ਤੁਸੀਂ ਆਨੇ ਹੋ ਤੇ ਇੱਥੇ ਲੈ ਕੇ ਕੀ ਆਨੇ ਆਪਾਂ? ਗਿੱਧਾ, ਭੰਗੜਾ ਤੇ ਸਾਡੀ ਖੁਸ਼ੀ। ਜਿਵੇਂ ਵੀਰੇ ਨੇ ਕਿਹਾ ਕਿ ਜਦੋਂ ਭੰਗੜਾ ਸ਼ੁਰੂ ਕਰਦੇ, ਸ਼ੁਰੂਆਤ ਪਹਿਲਾਂ ਸਮਾਈਲ ਤੋਂ ਹੁੰਦੀ ਹੈ। ਅੱਜ ਪੰਜਾਬੀ ਕਲਚਰ ਨਾਲ ਜੁੜ ਕੇ ਪੰਜਾਬੀ ਬੱਚੇ ਇਕੱਠੇ ਹੋਏ ਨੇ। ਸ਼ੁਰੂਆਤ ਕਰਾਂਗੇ ਉਹਨਾਂ ਤੋਂ ਜਿਹੜੇ ਬੜੇ ਫੇਮਸ ਹੋਏ, ਦਿਲਜੀਤ ਦੋਸਾਂਝ ਦੇ ਨਾਲ ਗਾਣਾ ਬੜਾ ਚੱਲਦਾ ਹੈ, ਲਾ ਛੱਡੀ ਦਾ ਗਾ ਛੱਡੀ ਦਾ, ਤੇ ਦਿਲਜੀਤ ਉਹਨਾਂ ਦੇ ਜਵਾਕਾਂ ਨੂੰ ਮੈਲਬਨ ਤੋਂ ਬ੍ਰਿਸਬਨ ਲਿਆ ਛੱਡੀ ਦਾ। ਕੀ ਕਹੋਗੇ ਤੁਸੀਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਥੋੜੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਜੇ ਵੀ ਨਹੀਂ ਆਈ ਯਾਰ। ਤੁਸੀਂ ਬੋਲੇ, ਬ੍ਰਿਸਬਨ ਵਾਲੇ ਬੋਲ ਕੇ ਦਿਖਾਉਣਗੇ।
ਸਤਿ ਸ਼੍ਰੀ ਅਕਾਲ।
ਹੁਣ ਬੋਲੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੈ ਵੀ ਨਿਕਲੀ ਆ ਨਾ ਫਿਰ। ਸ਼ੁਰੂਆਤ ਤੁਹਾਡੇ ਕਿਵੇਂ ਦੀ ਫੀਲਿੰਗ ਸੀ ਉਦੋਂ ਦੀ ਤੇ ਅੱਜ ਦੀ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਕਿਵੇਂ ਲੱਗੇ? ਮੈਂ ਉਦੋਂ ਤੁਹਾਡੇ ਦੇਖੇ, ਤੁਹਾਡਾ ਬੜਾ ਜਿਵੇਂ ਬਰਸ਼ੀਆਂ ਤੁਹਾਨੂੰ, you know this type Punjabi ਚ ਕਾਲ ਬਰਸ਼ੀਆਂ, ਹੱਸ ਹੱਸ ਕੇ ਹੈ ਨਾ ਤੁਹਾਡੀਆਂ ਲਾਲ ਹੋਈਆਂ ਪਈਆਂ ਸੀ ਉਦੋਂ, ਖੁਸ਼ੀ ਇੰਨੀ ਸੀ ਤੁਹਾਨੂੰ।
ਹਾਂਜੀ।
ਅੱਜ ਵੀ ਇੰਨੀ ਹੈ?
ਹਾਂਜੀ।
ਅੱਜ ਕਿਉਂ ਇੰਨੀ, ਪਹਿਲਾਂ ਇਹ ਦੱਸੋ।
ਵਧੀਆ ਲੱਗ ਰਿਹਾ ਸਾਰਿਆਂ ਨੂੰ, ਲਾਈਕ ਮਿਲ ਕੇ।
ਵਧੀਆ ਲੱਗ ਰਿਹਾ ਵਾ।
ਹਾਂਜੀ,
ਕਿਵੇਂ ਦਾ ਲੱਗਿਆ?
ਬਹੁਤ ਵਧੀਆ।
ਜਿਵੇਂ ਸਮੋਸੇ ਵਾਲਾ ਵਧੀਆ ਲੱਗਿਆ, you know burger ਵਾਲਾ ਵਧੀਆ ਲੱਗਿਆ?
ਸਮੋਸੇ।
ਸਮੋਸੇ ਵਾਲਾ ਵਧੀਆ ਲੱਗਿਆ ਤੁਹਾਨੂੰ?
ਹਾਂਜੀ। ਅ, ਮੈਨੂੰ ਬਹੁਤ ਖੁਸ਼ੀ ਆਈ ਕਿਉਂਕਿ ਸਾਰੇ ਰਲ ਮਿਲ ਕੇ ਇਕੱਠੇ ਹੋਏ ਆ ਤੇ ਭੰਗੜੇ ਪਾ ਰਹੇ ਆ।
ਤੁਸੀਂ ਨਾ ਪਹਿਲਾਂ ਪਹਿਲਾਂ ਇਹਨਾਂ ਨੇ ਸ਼ੇਅਰ ਬੋਲਿਆ ਸੀ, ਐਡੀਟਿੰਗ ਦੇ ਵਿੱਚ ਇਹਨਾਂ ਦਾ ਸ਼ੇਅਰ ਲਾਵਾਂਗੇ। ਕੀ ਸੀ ਬੋਲਿਓ?
ਅ, ਜਿਹੜੀ ਤੜਕੇ ਉੱਠ ਕੇ ਕੀਤੀ ਜਾਏ ਉਹਦੇ ਵਰਗੀ ਕੋਈ ਸੈਰ ਨਹੀਂ। ਜਿਹੜੀ ਤੜਕੇ ਉੱਠ ਕੇ ਕੀਤੀ ਜਾਏ ਉਹਦੇ ਵਰਗੀ ਕੋਈ ਸੈਰ ਨਹੀਂ। ਜੇਠ ਹਾੜ ਦੀਆਂ ਧੁੱਪਾਂ ਵਰਗੀ ਮਿੱਤਰੋ ਕੋਈ ਦੁਪਹਿਰ ਨਹੀਂ। ਤੇ ਸੋਹਣਾ ਦੁਨੀਆ ਉੱਤੇ ਮੇਰੇ ਬ੍ਰਿਸਬਨ ਵਰਗਾ ਕੋਈ ਸ਼ਹਿਰ ਨਹੀਂ, ਬ੍ਰਿਸਬਨ ਵਰਗਾ ਕੋਈ ਸ਼ਹਿਰ ਨਹੀਂ।
ਨਹੀਂ, ਮੈਲਬਨ ਵਰਗਾ ਵੀ ਤੁਸੀਂ ਕਿਹਾ ਸੀ ਨਾ, ਬਹੁਤ ਸੋਹਣਾ ਮੈਲਬਨ ਵੀ। ਤੁਸੀਂ ਸਵੇਰੇ ਸੈਰ ਕਰਦੇ ਹੋ?
ਅ, ਹਾਂਜੀ।
ਜਦੋਂ ਅਹ, ਹਾਂਜੀ ਆ ਜੀ, ਇਹਦਾ ਮਤਲਬ ਨਹੀਂ ਨਹੀਂ ਕਰਦੇ ਨਾ। ਤੁਸੀਂ ਗਲਤ ਬੋਲੇ, ਹੁਣ ਦੁਬਾਰਾ ਬੋਲੋ। ਸੈਰ ਨੂੰ ਕੱਟ ਦਿਓ, ਮੈਂ ਬੋਲੂੰਗੀ। ਜਿਹੜੀ ਤੜਕੇ ਉੱਠ ਕੇ ਕੀਤੀ ਜਾਵੇ ਚੈਟ ਨਹੀਂ ਕੋਈ।
ਉਹਦੇ ਵਰਗੀ।
ਅੱਗੇ ਦੂਜੀ।
ਜੇਠ
ਸਹੀ ਕਿਹਾ ਨਾ ਮੈਂ? ਜੇ ਮੈਂ ਸਹੀ ਕਿਹਾ ਤਾਂ ਤਾੜੀਆਂ ਮਾਰੋ, ਤਾੜੀਆਂ ਮਾਰੋ। ਸੈਰ ਕੋਈ ਨਹੀਂ ਕਰਦਾ। ਤੜਕੇ ਉੱਠ ਕੇ ਕੀਤੀ ਜਾਵੇ ਉਹਦੇ ਵਰਗੀ ਚੈਟ ਨਹੀਂ ਕੋਈ। ਅੱਗੇ ਕੀ ਸੀ?
ਜੇਠ ਹਾੜ ਦੀਆਂ ਧੁੱਪਾਂ ਵਰਗੀ ਮਿੱਤਰੋ ਕੋਈ ਦੁਪਹਿਰ ਨਹੀਂ।
ਨਾ ਨਾ। ਮੰਮੀ ਡੈਡੀ ਨਾਲ ਰੋਟੀ ਪਿੱਛੇ ਕੀਤੀ ਜਾਵੇ ਫਾਈਟ ਨਹੀਂ ਕੋਈ। ਸਹੀ ਹੈ ਨਾ? ਜਿਹੜੀ ਮਿੱਤਰਾਂ ਯਾਰਾਂ ਦੇ ਵਿੱਚ ਮਾਰੀ ਜਾਵੇ ਉਹਦੇ ਵਰਗੀ ਟੌਂਟ ਨਹੀਂ ਕੋਈ। We are to speak in a Punjabi, you know Punjabi ਆਉਂਦੀ ਨਹੀਂ, ਪਰ ਤੁਹਾਡਾ ਜਿਹੜਾ ਸ਼ਾਇਰ ਸੀ ਉਹਨੂੰ ਦੇਖ ਕੇ ਮੈਨੂੰ ਲਿਖਣਾ ਯਾਦ ਆ ਕਿ ਤੁਸੀਂ ਬਹੁਤ ਵਧੀਆ ਬੋਲਦੇ, ਬਹੁਤ ਵਧੀਆ ਗਾਉਂਦੇ ਹੋ। ਤੇ ਇੱਕ ਵਾਰੀ ਤੁਸੀਂ ਇਹ ਦੱਸੋ ਮੈਨੂੰ ਵੀ ਜਦੋਂ ਤੁਸੀਂ ਭੰਗੜਾ ਸਿੱਖਦੇ ਹੋ, ਮਨ ਦੇ ਵਿੱਚ ਕੀ ਸੋਚਦੇ ਹੋ?
ਅ, ਮੈਂ ਤਾਂ ਬਸ ਖੁਸ਼ੀ ਖੁਸ਼ ਹੀ ਹੁੰਨਾ ਗਾ ਕਿਉਂਕਿ ਮੈਂ ਭੰਗੜਾ ਪਾ ਰਿਹਾ ਗਾ ਅਤੇ ਮੈਨੂੰ ਭੰਗੜਾ ਪਾ ਕੇ ਖੁਸ਼ੀ ਮਿਲਦੀ ਆ।
ਐਂ ਤਾਂ ਨਹੀਂ ਪਾਉਂਦੇ ਵੀ ਪੜ੍ਹਾਈ ਤੋਂ ਬਚ ਜਾਣਾ ਵਾ, ਮੈਂ ਮੰਮੀ ਨੂੰ ਕਹਿ ਕੇ ਮੈਂ ਚੱਲਿਆ ਭੰਗੜੇ ਤੇ?
ਅ, ਨਹੀਂ, ਮੈਨੂੰ ਊਂ ਭੰਗੜਾ ਦਿਲੋਂ ਪਸੰਦ ਆ।
ਦਿਲੋਂ ਪਸੰਦ ਆ। ਤੇ ਸਟੱਡੀ ਦਿਲੋਂ ਪਸੰਦ ਨਹੀਂ?
ਸਟੱਡੀ ਵੀ ਠੀਕ ਆ।
ਸਟੱਡੀ ਵੀ ਠੀਕ ਪਸੰਦ ਆ ਕਿ ਨਹੀਂ ਪਸੰਦ?
ਅ, ਨਹੀਂ ਪਸੰਦ।
ਜਵਾਕ ਹੌਲੀ ਹੌਲੀ ਦੂਰੋਂ ਦੂਰੋਂ you know ਖਿਸਕੀ ਜੇ ਜਾਂਦੇ ਨੇ। ਕੋਈ ਨਹੀਂ, ਤੁਹਾਡਾ ਸੁਭਾਅ ਬਹੁਤ ਵਧੀਆ ਤੇ ਤੁਸੀਂ ਭੰਗੜਾ ਬਹੁਤ ਵਧੀਆ ਪਾਇਆ। ਅੱਜ ਦਾ ਜਿਹੜਾ ਸਟੈਪ ਹੈ, ਤੁਹਾਨੂੰ ਇਹਨਾਂ ਨੂੰ ਸਿਖਾ ਕੇ ਕਿਵੇਂ ਦਾ ਲੱਗਿਆ ਬੱਚਿਆਂ ਨੂੰ?
ਬਹੁਤ ਵਧੀਆ।
ਬਹੁਤ ਤੁਹਾਡਾ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ। ਤੁਸੀਂ ਇਹ ਬੱਚਿਆਂ ਨੂੰ ਪੰਜਾਬੀ ਸਿਖਾਉਂਦੇ ਹੋ, ਪਹਿਲਾਂ ਇਹ ਦੱਸੋ ਕਿੱਦਾਂ ਦੀ ਫੀਲਿੰਗ ਆਉਂਦੀ ਜਦੋਂ ਸਿਖਾਉਂਦੇ ਹੁੰਦੇ ਹੋ?
ਦੇਖੋ ਜੀ, ਸਾਨੂੰ ਤਾਂ ਇਹ ਹੁੰਦਾ ਕਿ ਫੀਲਿੰਗ ਤਾਂ ਬਹੁਤ ਘੈਂਟ ਹੈ, ਪਰ ਸਾਨੂੰ ਇਹ ਕਿ ਜਿੰਨਾ ਅਸੀਂ ਆਪਣਾ ਕਰ ਸਕੀਏ ਇਹਨਾਂ ਵਾਸਤੇ ਤਾਂ ਉਨਾ ਹੀ ਸਾਡੇ ਲਈ ਘੱਟ ਹੈ।
ਨਹੀਂ, ਤੁਸੀਂ ਘੱਟ ਕ- ਕੀਤਾ ਵਾ।
ਇਹ ਜਸਟ
ਬਰਗਰ ਤੁਸੀਂ ਨਹੀਂ ਲੈ ਕੇ ਆਏ, ਸਮੋਸਾ ਤੁਸੀਂ ਨਹੀਂ ਲੈ ਕੇ ਆਏ ਵਿਚਾਰੇ।
ਨਹੀਂ, ਫਿਰ ਉਹ ਗੱਲ ਹੋ ਗਈ ਨਾ ਕਿ ਇੱਕ ਪਾਸੇ ਭੰਗੜਾ, ਇੱਕ ਪਾਸੇ ਬਰਗਰ, ਫਿਰ ਉਹ ਤਾਲਮੇਲ ਨਹੀਂ ਬਣਦਾ ਨਾ, ਗਲਤ ਮੈਸੇਜ ਆਉਂਦਾ ਆਡੀਅੰਸ ਨੂੰ। ਸਾਨੂੰ ਹੁੰਦਾ ਕਿ ਫਿਟਨੈਸ ਵੱਲ ਜ਼ਿਆਦਾ ਜੋੜੀਏ। ਅਸੀਂ ਤਾਂ ਹੀ ਸਪੈਸ਼ਲ ਇਹ ਭਾਈ ਨੂੰ ਕਿ ਅਸੀਂ ਫਰੂਟਸ ਹੀ ਲੈ ਕੇ ਆਉਣੇ ਆ, ਚਾਹੇ ਜੋ ਮਰਜ਼ੀ ਹੋ ਜਾਏ, ਭਾਵੇਂ ਖਾਣਾ ਬੱਚੇ ਗੁੱਸੇ ਹੋ ਜਾਣ, ਬਟ ਆਪਾਂ ਇਹਨਾਂ ਨੂੰ ਇੱਕ ਮੋਟੀਵੇਟ ਕਰਨਾ, ਇੱਕ ਲਾਈਫ ਲੈਸਨ ਦੇਣਾ ਹੈ ਕਿ ਇਹ ਤੁਹਾਡੀ ਮੇਨ ਖੁਰਾਕ ਹੈ, ਇਹ ਤੁਹਾਡੀ ਮੇਨ ਚੀਜ਼ ਆ।
ਫਿਰ ਜਦੋਂ ਤੁਸੀਂ ਬਰਗਰ ਖਾ ਕੇ ਭੰਗੜਾ ਪਾਉਂਦੇ ਹੋ, ਕਿੱਦਾਂ ਦਾ ਸਾਹ ਜਿਹਾ ਆਉਂਦਾ ਹੁੰਦਾ ਤੁਹਾਨੂੰ?
ਨਹੀਂ, ਮੇਰੇ ਵਿੱਚ ਬ੍ਰੇਕ ਹੁੰਦੀ ਹੈ ਅੱਧੇ ਘੰਟੇ ਦੀ।
ਉਹ ਖਾ ਕੇ ਸਾਹ ਲੈ। ਹਾਂ, ਫਿਰ ਆਪਾਂ ਅੱਧੇ ਘੰਟੇ ਬ੍ਰੇਕ ਲੈ ਕੇ ਫੇਰ ਬਰਗਰ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ ਐਸ ਹੀ ਅਕੈਡਮੀ ਵੀਰੇ ਦੀ ਮੈਲਬਨ ਤੋਂ। ਤੇ ਛੋਟੇ ਛੋਟੇ ਬੱਚੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਭੰਗੜਾ ਕਿਵੇਂ ਲੱਗਦਾ ਤੁਹਾਨੂੰ?
ਵਧੀਆ।
ਕਿਉਂ ਸਿੱਖਦੇ ਹੋ?
ਬਸ ਸ਼ੌਂਕ ਹੀ ਆ।
ਕਿਉਂਕਿ ਘਰਦਿਆਂ ਨੇ ਫੀਸਾਂ ਭਰੀਆਂ।
ਵੀਰੇ ਨੇ ਸਹੀ ਕਿਹਾ ਵਾ?
ਹਾਂਜੀ।
ਉਹ ਤੁਸੀਂ ਉਲਟ ਕਹਿਣਾ ਆ।
ਤੁਸੀਂ ਤਾਂ ਧੱਕੇ ਵਾਲੀ ਫੀਲਿੰਗ। ਕਿੱਥੇ ਨੇ ਤੁਹਾਡੇ ਮੰਮੀ, ਕਿੱਥੇ ਨੇ?
ਮਾਸੀ ਆਏ ਆ।
ਮਾਸੀ ਹੈ, ਮਾਸੀ ਨੂੰ ਚੱਕ ਲਓ। ਕਿੱਥੇ ਆ ਮਾਸੀ?
ਉਹ ਕਿੱਥੇ ਗਏ?
ਮਾਸੀ।
ਮਾਸੀ।
ਮ- ਕੀ ਕੀ ਮਾਸੀ?
ਮਾਸੀ ਭੱਜ ਗਏ। ਕੈਮਰੇ ਕੈਮਰਾ ਤੋਂ ਡਰਦੇ ਆ, ਕੈਮਰਾ ਤੋਂ।
ਤੁਸੀਂ ਕੀ ਕਹਿ ਰਹੇ ਹੋ? ਅੱਛਾ, ਮਾਸੀ ਤਾਂ ਕੈਮਰੇ ਤੋਂ। ਉਹ ਮੈਨੂੰ ਲੱਗਿਆ ਮਾਸੀ ਛੱਡ ਕੇ ਜਵਾਕਾਂ ਨੂੰ ਭੱਜ ਗਏ। ਆਹ ਦੇਖੋ, ਇੱਧਰ ਮੰਮੀ ਧੱਕਾ ਕਰ ਰਹੀ ਹੈ ਸ਼ਰੇਆਮ। ਤੁਸੀਂ ਕਿਉਂ ਬੱਚੇ ਨਾਲ ਧੱਕਾ ਕਰ ਰਹੇ ਹੋ? ਆਜੋ ਆਜੋ। ਕੀ ਕਹਿ ਰਹੇ ਸੀ ਬੇਟਾ ਮੰਮਾ ਤੁਹਾਨੂੰ?
ਮੰਮਾ ਤੁਹਾਨੂੰ ਕੀ ਕਹਿ ਰਹੇ ਸੀਗੇ? ਮਾਰਿਆ। ਮਾਰ ਮੰਮਾ ਨੇ ਮੰਮਾ ਨੇ ਕਿੱਥੇ ਮਾਰਿਆ? ਕਿੱਥੇ ਮਾਰਿਆ ਮੰਮਾ ਨੇ? ਇੱਥੇ ਮਾਰਿਆ? ਕਿੰਨੀ ਜ਼ੋਰ ਨਾਲ ਮਾਰਿਆ ਮੰਮਾ ਨੇ?
ਐਕਟ ਕਰਦੀ ਹੈ? ਤੈਨੂੰ ਕਿਵੇਂ ਪਤਾ ਉਹ ਐਕਟ ਕਰਦੀ ਹੈ?
ਮੇਰੀ ਦੀਦੀ ਹੈ।
ਸ਼ੀ ਸਮਾਈਲ ਉਹਦੀ ਦੇਖੋ, ਹਾਸਾ ਨਿਕਲਿਆ। ਪਹਿਲਾਂ ਪਹਿਲਾਂ ਰੋਣ ਲੱਗੀ ਸੀਗੀ ਮੇਰੀ ਧੀ, ਪਹਿਲਾਂ ਮੇਰੇ ਬੱਚੇ ਰੋਣ ਲੱਗੇ ਸੀ, ਹੁਣ ਮੇਰੇ ਬੱਚਾ ਸਮਾਈਲ ਕਰਦਾ ਪਿਆ। ਕਿੰਨੀ ਸਮਾਈਲ ਕਰਦਾ ਕਿੰਨੀ ਉਹ। ਬੱਚੇ ਤੁਸੀਂ ਦੇਖੋ ਵੀ ਤੇਜ਼ ਹੀ ਬਹੁਤ ਨੇ, ਇਹਨਾਂ ਦਾ ਹਿਸਾਬ ਨਹੀਂ ਲਾਇਆ ਜਾ ਸਕਦਾ। ਤੁਸੀਂ ਭੰਗੜਾ ਸਿੱਖਣ ਆਉਂਦੇ ਹੋ, ਕਿਉਂ ਸਿੱਖਣ ਆਉਂਦੇ ਹੋ?
ਮੈਂ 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 ਪੁਸ਼ ਕਰਦਾ।
ਓ ਮਾਈ ਗॉड, ਤਾੜੀਆਂ ਮਾਰੋ ਆਪਣੇ ਆਪਣੇ ਨਾਮ ਦੇ ਉੱਤੇ। ਹਾਸਾ ਮਜ਼ਾਕ ਇੱਕ ਦ- ਜਗ੍ਹਾ, ਪਰ ਪੰਜਾਬ ਨੂੰ ਲੈ ਕੇ, ਫਿਟਨੈਸ ਨੂੰ ਲੈ ਕੇ, ਭੰਗੜੇ ਨੂੰ ਲੈ ਕੇ, ਕਲਚਰ ਨੂੰ ਲੈ ਕੇ ਆਪਣੇ ਨਾਮ ਤੇ ਤਾੜੀਆਂ। ਛੋਟੇ ਛੋਟੇ ਬੱਚੇ, ਕਿਸੇ ਦੀ ਕੀ ਗੱਲ ਕਰੀਏ, ਗੱਲਾਂ ਤੋਂ ਬਾਹਰ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਇਹਨਾਂ ਦੀਆਂ ਗੱਲਾਂ ਹੁੰਦੀਆਂ ਨੇ, ਕਿਉਂਕਿ ਇਹ ਸਾਡੀ ਹੋਣ ਵਾਲੀ ਪੀੜ੍ਹੀ ਹੈ ਜਿਹੜੀ ਅੱਗੇ ਆ ਕੇ ਸਾਨੂੰ ਸ਼ਾਇਦ ਬੁੜੇ ਹੋ ਕੇ ਸਾਨੂੰ ਕਿਹਾ ਕਰੇ ਉੱਠੋ ਭੰਗੜਾ ਪਾਓ, ਪਰ ਸਾਡੇ ਤੋਂ ਸ਼ਾਇਦ ਨਹੀਂ ਪੈਣਾ ਕਿਉਂਕਿ ਬਰਗਰ ਪੀਜ਼ੇ ਖਾ ਕੇ ਗਰੀਸ ਮੁੱਕ ਚੁੱਕਿਆ ਗੋਡਿਆਂ ਦਾ। ਬੀਬੀਆਂ ਨਾਲ ਗੱਲ ਕਰਾਂਗੇ, ਸਾਡੀ ਮਤਲਬ ਸਿਸਟਰਸ ਨੇ। ਨੋ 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 ਨੋ, ਆਹ ਦੇਖੋ, ਆ ਇਹ ਹੁੰਦੀ ਹੈ ਅਸਲ ਪੰਜਾਬੀਅਤ ਵੀ ਜਦੋਂ ਵੀ ਬੈਠੋ, ਚਾਹੇ ਡਾਈਨਿੰਗ ਦੀ ਕੁਰਸੀ ਤੇ, ਮੇਰੇ ਮਾਤਾ ਜੀ ਨੇ ਉਹ ਵੀ ਉਹਨਾਂ ਨੇ ਅੱਗੇ ਨੂੰ ਕਰਕੇ ਟੇਬਲ you know ਫਿਰ ਉਹਨਾਂ ਨੇ ਰੋਟੀ ਖਾਣੀ, ਕਿਉਂਕਿ ਕਹਿੰਦੇ ਰੋਟੀ ਪਤਾ ਹੀ ਨਹੀਂ ਲੱਗਦਾ ਵੀ ਖਾਧੀ ਹੈ ਕਿ ਨਹੀਂ, ਲੱਤਾਂ ਲਮਕਦੀਆਂ ਚ ਸਵਾਦ ਨਹੀਂ ਆਉਂਦਾ। ਕੀ ਹਾਲ ਚਾਲ ਨੇ?
ਹਾਂਜੀ ਵਧੀਆ, ਤੁਸੀਂ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ।
ਸਰਬਜੀਤ ਕੌਰ, ਕਿੱਥੋਂ ਆਏ ਤੁਸੀਂ? ਪੰਜਾਬ ਤੋਂ?
ਪੰਜਾਬ ਲੁਧਿਆਣਾ।
ਲੁਧਿਆਣੇ ਤੋਂ। ਲੁਧਿਆਣੇ ਤੋਂ ਕਿੱਥੋਂ?
ਲੁਧਿਆਣਾ ਜਰਗ।
ਜਰਗ ਤੋਂ, ਠੀਕ ਹੈ। ਲੁਧਿਆਣੇ ਵਾਲੇ ਵੈਸੇ ਬਹੁਤ ਤੇਜ਼ ਹੁੰਦੇ ਨੇ, ਕਿਉਂਕਿ ਮੈਂ ਵੀ ਲੁਧਿਆਣੇ ਤੋਂ। ਤੇ ਤੁਸੀਂ ਇਹ ਦੱਸੋ ਵੀ ਬੱਚਿਆਂ ਨੂੰ ਇੱਥੇ ਤੁਸੀਂ ਲੈ ਕੇ ਆਉਂਦੇ ਹੋ, ਅੱਜ ਤੁਸੀਂ ਵੀ ਇੱਥੇ ਡਾਂਸ ਕਰਦੇ ਪਏ ਸੀ ਨਾ, ਕਿਵੇਂ ਦੀ ਫੀਲਿੰਗ ਆਈ?
ਹਾਂਜੀ, ਬਹੁਤ ਵਧੀਆ ਲੱਗਦਾ ਹੈ।
ਪੁਰਾਣਾ ਟਾਈਮ ਚੇਤੇ ਆਇਆ?
ਹਾਂਜੀ।
ਕੋਈ ਬੋਲੀ ਦੱਸ ਦਿਓ ਮੈਨੂੰ, ਕੋਈ ਬੋਲੀ ਯਾਦ ਹੈ ਤੁਹਾਨੂੰ?
ਅ ਬੋਲੀਆਂ ਵੈਸੇ ਤਾਂ ਯਾਦ ਆ, ਪਰ ਹੁਣ ਕੋਈ ਯਾਦ ਨਹੀਂ ਆ ਰਹੀ ਹੈਗੀ।
ਨਹੀਂ, ਕਿਉਂ ਨਹੀਂ ਯਾਦ ਆ ਰਹੀ ਹੈਗੀ?
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਹੁਣ ਵੀ ਜਦੋਂ ਆਪਾਂ ਕਿਤੇ ਜਾਂਦੇ ਆ, ਜਿਵੇਂ ਕੰਮ ਤੋਂ ਥੱਕ ਹਾਰ ਕੇ ਘਰੇ ਆਉਂਦੇ ਆ, ਫਿਰ ਵੀ ਆਪਾਂ ਪੰਜਾਬੀ ਸੁਣਦੇ ਆ ਨਾ। ਫਿਰ ਮਸਾਂ ਹੀ ਕੋਈ ਵਿਆਹ ਆਉਂਦਾ ਇੱਥੇ ਤਾਂ ਫਿਰ ਆਪਾਂ ਜਦੋਂ ਜਾਂਦੇ ਸੂਟ ਪਾ ਕੇ ਉੱਥੇ ਜਾਗੋ ਜਾਂ ਕਿਸੇ ਦੀ ਹੋ ਜਾਵੇ, ਫਿਰ ਆਪਣੀ ਭੜਾਸ ਕੱਢੀ ਦੀ ਆ ਪੂਰੀ ਸਾਲ ਛੇ ਮਹੀਨੇ ਦੀ, ਹੈ ਨਾ? ਤੁਸੀਂ ਕੱਢਦੇ ਹੋ?
ਹਾਂਜੀ ਹਾਂ, ਅਸੀਂ ਗਿੱਧਾ ਵੀ ਪਾਉਂਦੇ ਆ ਜਾ ਕੇ। ਪਹਿਲਾਂ ਅਸੀਂ ਗਿੱਧਾ ਪਾਉਂਦੇ ਆ, ਫਿਰ ਅਸੀਂ ਜਿਹੜੇ ਆ ਗਾਣੇ ਲੱਗ ਗਏ, ਫਿਰ ਉਹਦੇ ਤੇ ਅਸੀਂ ਡਾਂਸ ਕਰਦੇ ਆ, ਹਨਾ। ਪਰ ਸਾਨੂੰ ਗਿੱਧਾ ਪਾਉਣਾ ਵਧੀਆ ਲੱਗਦਾ।
ਇੱਥੇ ਅਕੈਡਮੀ ਇੱਕ ਚਾਂਸ ਦਿੰਦੀ ਆ, ਉਹ ਕਿਵੇਂ ਦਾ ਲੱਗਦਾ ਤੁਹਾਨੂੰ? ਸੂਟ ਪਾਉਣ ਦਾ ਚਲੋ ਮੌਕਾ ਮਿਲ ਜਾਂਦਾ, ਨਹੀਂ ਉੱਥੇ ਹੈਂਗਰਾਂ 'ਚ ਲਟਕਦੇ ਰਹਿੰਦੇ ਨੇ।
ਹਾਂਜੀ ਬਿਲਕੁਲ, ਹਾਂਜੀ, ਬਹੁਤ ਵਧੀਆ ਲੱਗਦਾ ਏ। ਬਟ ਮੈਂ ਹਜੇ ਇਹਨਾਂ ਨਾਲ ਕਨੈਕਟ ਨਹੀਂ ਹੋਈ ਹੈਗੀ, ਫਸਟ ਟਾਈਮ ਆਈ ਆ। ਇਹ ਮੇਰੀ ਫਰੈਂਡ ਆਉਂਦੇ ਆ ਇੱਥੇ, ਇਹ ਵੀ ਆਉਂਦੇ ਨੇ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਨਹੀਂ, ਨਹੀਂ ਨਾਲ ਨਹੀਂ ਤੇ ਨਾਲ ਨਹੀਂ ਲੈ ਕੇ ਆਏ ਤੇ ਕਿਉਂ ਮੇਰਾ ਬੇਟਾ ਹਜੇ ਹੁਣੇ ਛੋਟਾ ਏ, ਉਹ ਸਿਕਸ ਇਅਰ ਓਲਡ ਆ, ਉਹਨੇ ਸਟਾਰਟ ਕਰਨਾ ਹਜੇ।
ਓਕੇ, ਧੱਕੇ ਨਾਲ ਲੈ ਕੇ ਆਨੇ ਵੀ ਚੱਲ ਉੱਠ। ਜੇ ਅੱਗੇ ਤੋਂ ਨਹੀਂ ਆਉਣਗੇ, ਧੱਕੇ ਨਾਲ ਲੈ ਕੇ ਆਉਣਾ, ਸਾਡਾ ਫਰਜ਼ ਹੈ ਧੱਕਾ ਕਰਨਾ।
ਫਰੈਂਡ ਤੇ ਚੱਲਦਾ ਨਹੀਂ ਏਦਾਂ।
ਹਾਂ, ਨਹੀਂ ਨਹੀਂ ਚੱਲਦਾ। ਆਪਾਂ ਕਿਹੜਾ ਗੋਰੇ ਵੀ ਧੱਕੇ ਨਾਲ ਕਿਸੇ ਦੇ ਕੁਝ ਬੀਜ ਦਾਂਗੇ, ਹਨਾ? ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਤੁਹਾਡੀ ਬਣਦੀ, ਤੁਸੀਂ ਬੜੇ ਸ਼ਾਂਤ ਸ਼ਾਂਤ ਜਿਹੇ ਲੱਗਦੇ ਮੈਨੂੰ।
ਮੈਂ ਸ਼ਾਂਤ ਨਹੀਂ ਹੈਗੀ ਨਾਰਮਲੀ ਵੈਸੇ।
ਓਕੇ,
ਮੇਰਾ ਨਾਮ ਜਸਵੀਰ ਐਕਚੁਅਲੀ, ਮੈਂ ਵੀ ਪਹਿਲੀ ਵਾਰੀ ਆਈ ਹਾਂ ਇੱਥੇ।
ਪਹਿਲੀ ਵਾਰੀ ਆਏ ਹੋ, ਕਿਵੇਂ ਲੱਗਿਆ ਤੁਹਾਨੂੰ?
ਵਧੀਆ ਲੱਗ ਰਿਹਾ ਵਾ। ਮੈਂ ਐਕਚੁਅਲੀ ਆਪਣੀ ਬੇਟੀ ਨੂੰ ਦੁਬਾਰਾ ਇਸ ਚੀਜ਼ ਦੇ ਵਿੱਚ ਲੈ ਕੇ ਆਉਣਾ ਚਾਹੁੰਦੀ ਹਾਂ।
ਪਹਿਲਾਂ ਛੱਡਦਾ ਸੀਗਾ?
ਹਾਂ, ਛੱਡਤਾ ਤਿੰਨ ਚਾਰ ਸਾਲ ਪਹਿਲਾਂ ਹੀ।
ਕਿ ਕਿਉਂ ਛੱਡਦਾ ਸੀ?
ਕੋਵਿਡ ਦੇ ਆਉਣ ਤੋਂ ਬਾਅਦ ਕਰ ਨਹੀਂ ਪਾਏ, ਫਿਰ ਥੋੜਾ ਬਿਜ਼ੀ ਹੋ ਗਏ।
ਕੋਵਿਡ ਨੇ ਆਪਾਂ ਨੂੰ ਦੂਰ ਦੂਰ ਜਿਹਾ ਕਰਤਾ ਨਾ।
ਹਾਂ, ਐਕਚੁਅਲੀ ਉਸ ਤੋਂ ਪਹਿਲਾਂ ਪਰਫਾਰਮ ਕਰਦੀ ਰਹੀ, ਈਵਨ ਮੈਂ ਵੀ ਗਿੱਧੇ 'ਚ ਪਰਫਾਰਮ ਕਰਦੀ ਸੀ, ਪਰ ਥੋੜਾ ਹੁਣ ਬਿਜ਼ੀ ਲਾਈਫ ਹੋਣ ਕਰਕੇ।
ਦੇਖੋ, ਅਕੈਡਮੀ ਜਿਵੇਂ ਮੈਲਬਨ ਹੋ ਗਿਆ, ਬ੍ਰਿਸਬਨ ਹੋ ਗਿਆ, ਸਿਡਨੀ ਹੋ ਗਿਆ, ਕਿੰਨਾ ਚਾਂਸ ਦਿੰਦੇ ਨੇ ਆਪਾਂ ਨੂੰ ਕਲਚਰ ਨਾਲ ਜੁੜਨ ਦਾ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। I really
ਤੁਹਾਨੂੰ ਕਿਵੇਂ ਲੱਗਦਾ, ਜੁੜਨਾ
ਵਧੀਆ ਲੱਗਦਾ।
ਵਧੀਆ ਲੱਗਦਾ।
ਪਾਣਾ ਗਿੱਧਾ ਫਿਰ? ਵਧੀਆ ਪਾਣਾ ਫਿਰ ਸੰਗ ਸੰਗ ਦੇ ਪਾਉਂਗੀ ਪਾਉਂਗੀ ਮੈਂ।
ਪਾ ਲੂੰਗੀ। ਪਾਉਂਗੀ।
ਵਰਕਸ਼ਾਪ ਤੇ ਆਇਆ ਕਰੋਗੇ?
ਹਾਂਜੀ।
ਬਾਈ ਜੀ ਇਨਫੋਰਮੇਸ਼ਨ ਦੇਣਗੇ। ਬਾਈ ਜੀ, ਇਹਨਾਂ ਨੇ ਪੱਕਾ ਆਇਆ ਕਰਨਾ, ਜਿਹੜੇ ਅੱਜ ਨਵੇਂ ਆਏ ਨੇ। ਮੈਂ ਇਹਨਾਂ ਨੂੰ ਅੱਖਾਂ ਦੇ ਵਿੱਚ ਲੈ ਲਿਆ, ਤੁਸੀਂ ਵੀ ਲੈ ਲਓ। ਜਿੱਥੇ ਤੁਹਾਨੂੰ ਕਿਤੇ ਦਿਖ ਗਏ ਹੰਗਰੀ ਜੈਕ ਤੇ ਮੈਕਡੋਨਲਡ, ਤੁਸੀਂ ਖਿੱਚ ਖਿੱਚ ਕੇ ਲਿਆਉਣੇ ਨੇ। ਹਾਂਜੀ, ਇੱਕ ਆਹ ਹੋ ਗਏ, ਇੱਕ ਆਹ ਭੈਣ ਜੀ ਹੋ ਗਏ ਤੇ ਉਹ ਬੱਚੇ ਹੋ ਗਏ।
ਜਾਵਾਂਗੇ, ਐਕਚੁਅਲੀ ਉਹ ਲਾਗੇ ਪੈਂਦਾ ਸਾਨੂੰ।
ਓਕੇ, ਵੀਰ ਜੀ ਉੱਥੇ ਵੀ ਚਲੇ ਜਾਇਆ ਕਰਨਗੇ। ਵੀਰ ਜੀ, ਇਨਫੋਰਮੇਸ਼ਨ ਦੇ ਦਿਓ ਆਪਣੀ ਕਿ ਵਰਕਸ਼ਾਪ ਦੇ ਉੱਤੇ ਵੀਰ ਜੀ ਕਿਵੇਂ ਤੋਂ ਕੀ ਸਿਖਾਉਂਦੇ ਨੇ। ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ। ਵੀਰ ਜੀ, ਆਹ ਤੁਹਾਡਾ ਨਾਮ ਮੈਂ ਜਾਣਦੀ ਹਾਂ, ਪਰ ਤੁਸੀਂ ਦੁਬਾਰਾ ਦੱਸ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਪ੍ਰੀਤ ਸਿੰਘ ਹੈਰੀ ਹੈ ਜੀ। ਸੋ ਸਾਡੀਆਂ ਲੋਕੇਸ਼ਨਸ ਨੇ ਜੀ ਅਲੱਗ-ਅਲੱਗ ਰਿਚ ਵਿਰਸਾ ਡਾਂਸ ਐਂਡ ਭੰਗੜਾ ਅਕੈਡਮੀ ਦੀਆਂ, ਸਾਊਥ 'ਚ ਤੇ ਨਾਰਥ 'ਚ। ਸੋ ਸੱਤ ਲੋਕੇਸ਼ਨ ਨੇ ਜੀ। ਸੋ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ ਤੇ ਉੱਥੇ ਸਾਰੇ ਕੰਟੈਕਟ ਡੀਟੇਲਸ ਹੈਗੀਆਂ ਨੇ ਜੀ। ਸੋ ਜਿੱਥੇ ਵੀ ਤੁਹਾਨੂੰ ਨੇੜੇ ਲੋਕੇਸ਼ਨ ਪੈਂਦੀ ਹੈ ਜੀ, ਫੇਸਬੁੱਕ ਤੋਂ ਚੈੱਕ ਕਰਕੇ ਤੁਸੀਂ ਉੱਥੇ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਕਲਾਸਿਸ ਅਟੈਂਡ ਕਰ ਸਕਦੇ ਹੋ ਜੀ ਰਿਚ ਵਿਰਸਾ ਡਾਂਸ ਐਂਡ ਭੰਗੜਾ ਅਕੈਡਮੀ ਦੀਆਂ ਜੀ।
ਬਹੁਤ ਬਹੁਤ ਧੰਨਵਾਦ ਵੀਰੇ ਦਾ।
Thank you ਜੀ।